ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਰਾਜਾ ਤੁਹਾਡਾ ਸਾਰਿਆਂ ਦਾ punjab pcs adda two four seven ਦੇ ਇਸ YouTube channel ਤੇ। ਲੋ ਵੀ ਫਟਾਫਟ ਜਿਹੜਾ ਕੀ ਹੈ ਸ਼ੇਅਰ ਮਾੜਾ ਜਿਹਾ ਕਰ ਦੋ ਹੈ, ਕਿਉਂਕਿ ਬਹੁਤ ਇੰਪੋਰਟੈਂਟ ਅੱਜ ਤੁਹਾਡੇ ਲਈ ਸੈਸ਼ਨ ਆਇਆ ਹੈ। ਮੁਹਾਵਰੇ ਕਰਾਂਗੇ ਆਪਾਂ। ਅਗਰ ਤੁਹਾਨੂੰ ਸੈਸ਼ਨ ਪਸੰਦ ਆਏਗਾ ਤਾਂ ਫਿਰ ਇਹ ਸੰਡੇ ਹੀ ਨਹੀਂ, ਆਪਾਂ ਡੇਲੀ ਵੀ ਕਰ ਸਕਦੇ ਹਾਂ। ਠੀਕ ਹੈ ਵੀ, ਕਲੀਅਰ ਹੈ? ਚਲੋ ਤਾਂ ਕਰੀਏ ਵੀ ਸ਼ੁਰੂ। ਇੱਕ ਵਾਰੀ ਪੀਸੀਐਸ ਲਿਖ ਦਿਓ ਵੀ ਪਤਾ ਚੱਲ ਜਾਣਾ ਵੀ ਪੀਸੀਐਸ ਵਾਲੇ ਆਏ ਨੇ, ਕਿਉਂਕਿ ਫਿਰ ਤੁਹਾਨੂੰ ਵਾਕ ਬਣਾ ਕੇ ਦੱਸਣਾ ਵੀ ਹੈ, ਕਿਉਂਕਿ ਤੁਹਾਨੂੰ ਉੱਥੇ ਫਿਰ ਲਿਖਣਾ ਵੀ ਪਏਗਾ, ਹਨਾ। ਤਾਂ ਪੰਜਾਬੀ ਮੁਹਾਵਰੇ, ਸਭ ਤੋਂ ਪਹਿਲਾਂ ਆਪਣੇ ਕੋਲੇ ਮੁਹਾਵਰਾ ਹੈ ਜੀ ਬੜਕਾ ਮਾਰਨੀਆਂ। ਬੜਕਾ ਮਾਰਨੀਆਂ ਦਾ ਮਤਲਬ ਕੀ ਹੁੰਦਾ? ਲਲਕਾਰੇ ਮਾਰਨੇ। ਬੜਕਾ ਮਾਰਨੀਆਂ ਦਾ ਮਤਲਬ ਕੀ ਹੁੰਦਾ? ਲਲਕਾਰੇ ਮਾਰਨੇ। ਠੀਕ ਹੈ, ਤਾਂ ਜਿਵੇਂ ਆਪਾਂ ਕਹਿ ਸਕਦੇ ਹਾਂ ਕਿ ਵੀ ਅੱਜ ਪਿੰਡ ਵਿੱਚ ਕੁਝ ਸ਼ਰਾਬੀਆਂ ਨੇ ਸ਼ਰਾਬ ਪੀ ਕੇ, ਹਨਾ, ਬੜਕਾ ਮਾਰੀਆਂ, ਲਲਕਾਰੇ ਮਾਰੇ, ਹਨਾ। ਬੜਕਾ ਮਾਰਨੇ ਹੁੰਦਾ ਲਲਕਾਰੇ ਮਾਰਨੇ, ਹਨਾ। ਠੀਕ ਹੈ, ਕਲੀਅਰ ਹੈ। ਬੀੜਾ ਉਠਾਣਾ, ਜ਼ਿੰਮੇਵਾਰੀ ਲੈਣੀ, ਜ਼ਿੰਮੇਵਾਰੀ ਲੈਣੀ। ਬੀੜਾ ਉਠਾਣਾ ਮਤਲਬ ਜ਼ਿੰਮੇਵਾਰੀ ਲੈਣੀ। ਹਾਂ, ਵੈਰੀ ਗੁੱਡ, ਬਹੁਤ ਵਧੀਆ। ਤਾਂ ਬੀੜਾ ਉਠਾਣਾ, ਜ਼ਿੰਮੇਵਾਰੀ ਲੈਣੀ। ਜੇ ਆਪਾਂ ਕਹਿੰਦੇ ਹਾਂ ਵੀ ਕਈ ਵਾਰ ਹੁੰਦਾ ਨਾ ਕੋਈ ਬੰਦਾ ਜ਼ਿੰਮੇਵਾਰੀ ਲੈਣਾ, ਜੇ ਆਪਾਂ ਕਹਿੰਦੇ ਵੀ ਸਾਡੇ ਘਰਦਿਆਂ ਨੇ ਇਸ ਗੱਲ ਦੀ ਜ਼ਿੰਮੇਵਾਰੀ ਲਈ ਹੋਈ ਹੈ ਕਿ ਸਾਰੇ ਬੱਚਿਆਂ ਨੂੰ ਕਾਮਯਾਬ ਕਰਨਾ, ਜਾਂ ਕਹਿ ਲਓ ਵੀ ਸਾਡੇ ਘਰਦਿਆਂ ਨੇ ਜ਼ਿੰਮੇਵਾਰੀ ਬੀੜਾ ਉਠਾਇਆ ਹੋਇਆ, ਜਾਂ ਕਹਿ ਲਓ ਵੀ ਇਸ ਕੰਮ ਦਾ ਤਾਂ ਬੀੜਾ ਮੈਂ ਹੀ ਉਠਾਇਆ ਹੋਇਆ, ਜ਼ਿੰਮੇਵਾਰੀ ਮੈਂ ਹੀ ਲਈ, ਮਤਲਬ ਜ਼ਿੰਮੇਵਾਰੀ ਲੈਣੀ ਕਿਸੇ ਚੀਜ਼ ਦੀ, ਰਿਸਪੌਂਸੀਬਲ ਬਣਨਾ ਆਪਾਂ ਕਹਿ ਸਕਦੇ ਹਾਂ, ਹਨਾ। ਤਾਂ ਇਹਦਾ ਹੁਣ ਕੋਈ ਮਰਜ਼ੀ ਵਾਕ ਬਣਾ ਦਿਓ, ਬਸ ਇੰਨਾ ਯਾਦ ਰੱਖਣਾ, ਜਦੋਂ ਪੇਪਰ ਦੇ ਵਿੱਚ ਆਏਗਾ ਉਹਨਾਂ ਨੇ ਕਿਹਾ ਵੀ ਬੀੜਾ ਉਠਾਉਣਾ ਦਾ ਮਤਲਬ ਕੀ ਹੈ, ਪਹਿਲਾਂ ਤਾਂ ਬਰੈਕਟ ਦੇ ਵਿੱਚ ਇਹਦਾ ਮਤਲਬ ਦੱਸਣਾ ਹੈ ਵੀ ਜ਼ਿੰਮੇਵਾਰੀ ਲੈਣੀ, ਫਿਰ ਇਹਦਾ ਪੂਰਾ ਵਾਕ ਬਣਾ ਦੇਣਾ। ਠੀਕ ਹੈ, ਕਲੀਅਰ ਹੈ। ਉਸ ਤੋਂ ਬਾਅਦ ਅੱਗੇ ਚੱਲਦੇ ਹਾਂ, ਬੇੜਾ ਗਰਕ ਹੋਣਾ। ਬੇੜਾ ਗਰਕ ਹੋਣਾ ਦਾ ਮਤਲਬ ਹੁੰਦਾ ਹੈ, ਵਾਕ ਦੇ ਵਿੱਚ ਤੁਸੀਂ ਅਰਥ ਲਿਖ ਦੋਗੇ ਕਿ ਪੂਰੀ ਤਰ੍ਹਾਂ ਤਬਾਹ ਹੋ ਜਾਣਾ, ਹਨਾ। ਤਾਂ ਜਿਵੇਂ ਹੁਣ ਆਪਾਂ ਕਹਿ ਸਕਦੇ ਹਾਂ ਕਿ ਐਲ ਏ ਦੇ ਵਿੱਚ ਕੀ ਹੋਇਆ, ਭਿਅੰਕਰ ਅੱਗ ਨੇ ਸਾਰੇ ਸ਼ਹਿਰ ਦਾ ਬੇੜਾ ਗਰਕ ਕਰਤਾ, ਮਤਲਬ ਸਾਰੇ ਸ਼ਹਿਰ ਨੂੰ ਪੂਰੀ ਤਰ੍ਹਾਂ ਤਬਾਹ ਕਰਤਾ। ਕੁਝ ਮਰਜ਼ੀ ਲਿਖ ਲਓ, ਠੀਕ। ਬੇੜੀ ਵਿੱਚ ਵੱਟੇ ਪੈਣੇ, ਬੇੜੀ ਵਿੱਚ ਵੱਟੇ ਪੈਣੇ ਯਾਨੀ ਕਿ ਬਰਬਾਦੀ ਦਾ ਮੁੱਢ ਵੱਜ ਜਾਣਾ, ਬਰਬਾਦੀ ਦਾ ਮੁੱਢ ਵੱਜ ਜਾਣਾ। ਹੁਣ ਕਈ ਵਾਰੀ ਹਿੱਸੇਦਾਰੀ ਕਰਦੇ ਨਾ ਆਪਾਂ ਕਿਸੇ ਦੇ ਨਾਲ, ਆਪਾਂ ਮੰਨ ਲਓ ਆਪਾਂ ਆਪਦਾ ਇਕੱਲਾ ਹੀ ਕੰਮ ਕਰ ਰਹੇ ਹਾਂ, ਪਰ ਆਪਾਂ ਨਾਲ ਕਿਸੇ ਨੂੰ ਪਾਰਟਨਰ ਬਣਾ ਲਿਆ, ਜਾਂ ਆਪਾਂ ਕਿਸੇ ਦਾ ਸਾਥ ਲੈ ਲਿਆ, ਜਾਂ ਆਪਾਂ ਇਹ ਕਹਿ ਸਕਦੇ ਹਾਂ ਵੀ ਜਦੋਂ ਦਾ ਇਹ ਮੇਰੀ ਜ਼ਿੰਦਗੀ 'ਚ ਹੈ ਨਾ, ਮੇਰੀ ਬੇੜੀ ਦੇ ਵਿੱਚ ਵੱਟੇ ਹੀ ਇਹਨੇ ਪਾਏ ਆ, ਮਤਲਬ ਮਤਲਬ ਬਰਬਾਦੀ ਦਾ ਮੁੱਢ ਹੀ ਇਹ ਬੰਨਿਆ ਵੱਜਿਆ ਮੇਰੇ ਲਈ, ਹਨਾ। ਬਰਬਾਦੀ ਦਾ ਜਿਵੇਂ ਬੇੜੀ ਵਿੱਚ ਵੱਟੇ ਪੈਣੇ, ਮਤਲਬ ਬੇੜੀ ਕੀ ਹੁੰਦੀ ਹੈ, ਕਿਸ਼ਤੀ ਹੁੰਦੀ ਹੈ, ਉਹਦੇ ਵਿੱਚ ਵੱਟੇ ਪੈਣੇ, ਮਤਲਬ ਵੱਟੇ ਵੱਟੇ ਹਨਾ ਆ ਗਏ ਉਹਦੇ 'ਚ ਤਾਂ ਉਹ ਭਾਰ ਵਧੇਗਾ, ਮਤਲਬ ਹਾਲਾਂਕਿ ਇੱਦਾਂ ਹੁੰਦਾ ਨਹੀਂ ਹੈ, ਪਰ ਚਲੋ ਫਿਰ ਵੀ ਜੋ ਵੀ ਹੈ ਇੱਕ ਇਸ ਤਰ੍ਹਾਂ ਬਣਾਈ ਗਈ ਹੈ, ਠੀਕ ਹੈ। ਉਦੋਂ ਬੇੜੀਆਂ ਇਹੋ ਜਿਹੀਆਂ ਹੀ ਹੁੰਦੀਆਂ ਸੀ, ਵੱਟੇ ਪੈਣ ਨਾਲ ਹੀ ਡੁੱਬ ਜਾਂਦੀ ਸੀਗੀ, ਹਨਾ। ਅੱਜ ਕੱਲ੍ਹ ਤਾਂ ਬੜਾ ਕੁਛ ਆ ਗਿਆ। ਬੇੜੀ ਵਿੱਚ ਵੱਟੇ ਪੈਣਾ ਮਤਲਬ ਬਰਬਾਦੀ ਦਾ ਮੁੱਢ ਵੱਜ ਜਾਣਾ, ਕਿਸੇ ਵੀ ਚੀਜ਼ ਦੀ ਬਰਬਾਦੀ ਦੀ ਸ਼ੁਰੂਆਤ ਹੋ ਜਾਣੀ। ਬੋਲੀ ਮਾਰਨੀ, ਮਿਹਣੇ ਦੇਣਾ, ਤਾਨੇ ਮਾਰਨਾ। ਆਪਾਂ ਆਮ ਹੀ ਕਹਿੰਦੇ ਹਾਂ ਵੀ ਇਹ ਨਾ ਮੈਨੂੰ ਬਿਨਾਂ ਗੱਲ ਤੋਂ ਤਾਨੇ ਮਾਰਦਾ ਰਹਿੰਦਾ ਹੈ, ਜਾਂ ਮਿਹਣੇ, ਇਹ ਮੈਨੂੰ ਹਰ ਗੱਲ ਦਾ ਹੀ ਮਿਹਣਾ ਦੇ ਦਿੰਦਾ ਹੈ, ਹਨਾ, ਬੋਲੀ ਮਾਰਨੀ।
ਤਾਂ ਬੋਲੀ ਮਾਰਨੀ ਹੁੰਦਾ ਮਿਹਣੇ ਦੇਣਾ। ਆਪਾਂ ਕਹਿ ਸਕਦੇ ਹਾਂ ਕਿ ਵੀ ਇਹ ਬੰਦਾ ਇਹੋ ਜਿਹਾ ਹੈ, ਇਹਦੀ ਮਹਿਫਿਲ 'ਚ ਜਦ ਮਰਜ਼ੀ ਬੈਠ ਜਾਓ, ਇਹਨੇ ਨਾ ਬਸ ਬੋਲੀ ਮਾਰਨੀ ਹੁੰਦੀ ਹੈ, ਇਹਨੇ ਮਤਲਬ ਤਾਨੇ ਹੀ ਮਾਰਨੇ ਹੁੰਦੇ, ਮਿਹਣੇ ਹੀ ਦੇਣੇ ਹੁੰਦੇ ਆ, ਉਹ ਚੀਜ਼ ਹੈ। ਤਾਂ ਪ੍ਰੋਪਰ ਅਰਥ ਲਿਖਣ ਤੋਂ ਬਾਅਦ ਤੁਸੀਂ ਇੱਕ ਵਾਕ ਬਣਾਉਣਾ ਹੈ। ਵਾਕ ਸੋਚਣ ਲਈ ਭਾਵੇਂ ਕੋਈ ਨਹੀਂ, ਕੋਈ ਦਸ ਪੰਦਰਾਂ ਸੈਕਿੰਡ ਲਗਾ ਦਿਓ, ਪਰ ਵਾਕ ਸ਼ੁੱਧ ਬਣਾਇਓ ਜਿਹਦਾ ਅਰਥ ਵੀ ਨਿਕਲਦਾ ਹੋਵੇ। ਠੀਕ ਹੈ, ਕਲੀਅਰ ਹੈ, ਧਿਆਨ ਰੱਖਣਾ। ਉਸ ਤੋਂ ਬਾਅਦ ਹੈ ਗੰਗਾ ਨਹਾਉਣਾ, ਫਰਜ਼ਾਂ ਤੋਂ ਮੁਕਤ ਹੋਣਾ, ਹਨਾ। ਇੱਥੇ ਕੁਛ ਮਰਜ਼ੀ ਵਾਕ ਤੁਸੀਂ ਬਣਾ ਸਕਦੇ ਹੋ ਕਿ ਮੈਂ ਆਪਦੇ ਸਾਰੇ ਬੱਚੇ ਵਿਆਹ ਕੇ ਤੇ ਬਸ ਹੁਣ ਮੈਂ ਗੰਗਾ ਨਹਾ ਰਿਹਾ, ਮਤਲਬ ਵੀ ਹੁਣ ਮੈਂ ਫਰਜ਼ਾਂ ਤੋਂ ਮੁਕਤ ਹੋ ਗਿਆ, ਉਹ ਚੀਜ਼ ਵੀ ਕਹਿ ਸਕਦੇ ਆਪਾਂ। ਹੈਂ, ਕਹਿੰਦੇ ਅੱਡਾ ਟੀਵੀ ਨੇ ਬੀੜਾ ਉਠਾਇਆ ਹੋਇਆ ਕਿ ਸਾਰੇ ਵਿਅਕਤੀਆਂ ਨੂੰ ਚੰਗਾ ਕੰਟੈਂਟ ਦੇ ਕੇ ਚੰਗੇ ਅਫਸਰ ਬਣਾਉਣਾ। ਬਿਲਕੁਲ ਬਿਲਕੁਲ, ਜ਼ਿੰਮੇਵਾਰੀ ਤਾਂ ਦੇਖੋ ਹਰ ਇੱਕ ਦੀ ਹੀ ਬਣ ਜਾਂਦੀ, ਜਿੰਨੇ ਵੀ ਦੁਨੀਆ 'ਚ ਟੀਚਰ ਆ ਰਾਜੇ, ਕੋਈ ਟੀਚਰ ਮਾੜਾ ਨਹੀਂ ਹੁੰਦਾ, ਹਰ ਟੀਚਰ ਤਾਂ ਹੀ ਟੀਚਰ ਆ ਜੇ ਉਹਦੇ 'ਚ ਕੁਛ ਹੈ ਤਾਂ, ਹਨਾ, ਇਹ ਚੀਜ਼ ਹੁੰਦੀ ਹੈ। ਬਸ ਸੋਚ ਬਦਲੋ, ਸਭ ਕੁਛ ਆਪਣੇ ਆਪ ਹੀ ਬਦਲ ਜਾਣਾ। ਵਾਹ ਵਗ ਜਾਣੀ, ਨਵਾਂ ਰਿਵਾਜ ਪੈਣਾ, ਰਿਵਾਜ ਦੇ ਉਲਟ ਚਾਲਾ ਵਰਤਣਾ। ਜਿਵੇਂ ਹੁਣ ਆਪਾਂ ਕਹਿ ਸਕਦੇ ਹਾਂ ਵੀ ਹੁਣ ਬਾਹਰ ਜਾਣ ਵਾਲਾ ਜਿਹੜਾ ਇਹ ਜਾਂ ਆਪਾਂ ਕਹਿ ਸਕਦੇ ਹਾਂ ਵੀ ਪੰਜਾਬ ਤੋਂ ਹੁਣ ਬਾਹਰ ਜਾ ਕੇ ਲੋ ਇੰਡੀਆ ਤੋਂ ਬਾਹਰ ਜਾਣ ਵਾਲਾ ਇੱਕ ਨਵੀਂ ਵਾਹ ਵਗ ਗਈ ਹੈ। ਵਾਹ ਵਗ ਗਈ ਮਤਲਬ ਵਾਹ ਮਤਲਬ ਹਵਾ ਕਹਿੰਦੇ ਆ, ਵਾਹ ਵਗ ਗਈ ਹੈ, ਹਨਾ। ਬਾਹਰ ਜਾਣ ਦੀ ਨੌਜਵਾਨਾਂ 'ਚ ਇੱਕ ਨਵੀਂ ਵਾਹ ਵਗ ਗਈ ਹੈ, ਮਤਲਬ ਇੱਕ ਨਵਾਂ ਹੀ ਰਿਵਾਜ ਪੈ ਗਿਆ, ਇੱਕ ਇਹ ਰਿਵਾਜ ਦੇ ਉਲਟ ਚਾਲਾ ਹੋ ਗਿਆ। ਪਹਿਲਾਂ ਕੋਈ ਜਾਂਦਾ ਨਹੀਂ ਸੀ, ਹੁਣ ਸਾਰੇ ਲਗਭਗ ਹਰ ਇੱਕ ਘਰ ਦੇ ਵਿੱਚ ਸੋਚ ਰਿਹਾ ਕਿ ਜਾਣਾ ਹੈ ਜਾਂ ਚਲੇ ਵੀ ਗਏ ਲਗਭਗ, ਹਨਾ, ਉਹ ਚੀਜ਼ ਹੈ। ਵਾਲ ਦੀ ਖੱਲ ਲਾਉਣੀ, ਜੋ ਮਰਜ਼ੀ ਤੁਸੀਂ ਬਣਾ ਸਕਦੇ ਹੋ, ਜ਼ਰੂਰੀ ਨਹੀਂ ਹੈ ਵਾਕ ਦੇ ਵਿੱਚ ਜੋ ਮਰਜ਼ੀ ਬਣਾ ਸਕਦੇ ਹੋ। ਹੁਣ ਇਹ ਵਾਲ ਦੀ ਖੱਲ ਲਾਉਣੀ, ਬਰੀਕੀ ਵਿੱਚ ਜਾਣਾ, ਬਰੀਕੀ ਵਿੱਚ ਜਾਣਾ। ਹੁਣ ਜਿਵੇਂ ਮੈਂ ਕਈ ਵਾਰੀ ਬੱਚੇ ਤਿਆਰੀ ਕਰਦੇ ਆ ਪੀ ਟ੍ਰਿਪਲ ਐਸ ਤਾਂ ਉਹਨਾਂ ਨੂੰ ਮੈਂ ਇਹੀ ਕਹਿਣਾ ਹੁੰਦਾ ਕਿ ਦੇਖੋ ਪੜ੍ਹੋ, ਨੋ ਡਾਊਟ ਪੜ੍ਹਨਾ ਜ਼ਰੂਰੀ ਹੈ, ਪੇਪਰ ਤਾਂ ਹੀ ਪਾਸ ਹੋਏਗਾ, ਪਰ ਥੋੜ੍ਹਾ ਜਿਹਾ ਸਮਾਰਟ ਤਰੀਕੇ ਨਾਲ ਪੜ੍ਹੋ, ਵਾਲ ਦੀ ਖੱਲ ਵੀ ਨਾ ਲਾਓ, ਮਤਲਬ ਜ਼ਿਆਦਾ ਵੀ ਬਰੀਕੀ 'ਚ ਨਾ ਜਾਓ ਕਿ ਇੱਕ ਸਬਜੈਕਟ ਨੂੰ ਪੂਰਾ ਪੀ ਐਚ ਡੀ ਕਰਕੇ ਥੋੜ੍ਹੀ ਜਾਣੀ ਹੈ ਨਾ, ਉਹ ਚੀਜ਼ ਹੋ ਗਿਆ ਕਿ ਵਾਲ ਦੀ ਖੱਲ ਲਾਉਣੀ ਮਤਲਬ ਬਰੀਕੀ ਵਿੱਚ ਜਾਣਾ, ਠੀਕ ਹੈ, ਬਰੀਕੀ ਵਿੱਚ ਜਾਣਾ, ਕਲੀਅਰ ਹੈ। ਚਲੋ, ਅੱਖਾਂ ਵਿੱਚ ਚਰਬੀ ਆਉਣਾ, ਹੰਕਾਰੇ ਜਾਣਾ। ਕਹਿੰਦੇ ਜਦੋਂ ਦਾ ਇਹਨਾਂ ਦਾ ਮੁੰਡਾ ਬਾਹਰ ਗਿਆ ਨਾ, ਸਾਰੇ ਟੱਬਰ ਦੇ ਅੱਖਾਂ ਦੇ ਵਿੱਚ ਕੀ ਹੈ, ਚਰਬੀ ਆਈ ਹੋਈ ਹੈ, ਮਤਲਬ ਸਾਰੇ ਹੀ ਹੰਕਾਰੇ ਪਏ ਨੇ, ਹਨਾ, ਉਹ ਚੀਜ਼ ਹੋ ਗਈ। ਕਈ ਵਾਰ ਹੁੰਦਾ ਨਾ ਐਵੇਂ। ਚਲੋ ਚਲੋ ਠੀਕ ਹੈ, ਕਲੀਅਰ ਹੈ। ਸਪੋਰਟਸ ਪਰਸਨ ਲਈ ਕਿੰਨੇ ਨੰਬਰ ਚਾਹੀਦੇ ਹੈ? ਘਰ ਘਰ ਤੋਂ ਘੱਟ ਸਪੋਰਟਸ ਜਨਰਲ ਲਈ, ਘੱਟ ਤੋਂ ਘੱਟ, ਅੱਛਾ ਮੈਂ ਕਿਹਾ ਘਰ ਤੋਂ ਘੱਟ, ਘੱਟ ਕਿਹੜੇ ਪੇਪਰ ਦੇ ਲਈ ਇਹ ਪੂਰਾ ਦੱਸੋ, ਫੇਰ ਹੀ ਤਾਂ ਪਤਾ ਚੱਲੂਗਾ ਨਾ ਕਿਹੜੇ ਪੇਪਰ ਦੀ ਗੱਲ ਕਰ ਰਹੇ ਹੋ। ਅੱਖਾਂ ਵਿੱਚ ਚਰਬੀ ਆਣਾ ਹੋ ਗਿਆ, ਹੰਕਾਰੇ ਜਾਣਾ। ਫਿਰ ਹੈ ਅਕਲ ਤੇ ਪਰਦਾ ਪੈਣਾ, ਯਾਨੀ ਕਿ ਅਕਲ ਮਾਰੀ ਜਾਣੀ। ਕਹਿੰਦੇ ਵੀ ਇਹਦੀ ਤਾਂ ਨਾ ਬਸ ਅਕਲ ਤੇ ਪਰਦਾ ਪਿਆ ਹੋਇਆ, ਇਹਨੂੰ ਪਤਾ ਹੀ ਨਹੀਂ ਲੱਗਦਾ ਕਿਹਦੇ ਨਾਲ ਕੀ ਗੱਲ ਕਰਨੀ, ਜੋ ਮਰਜ਼ੀ ਲਿਖ ਦੋ। ਅਕਲ ਤੇ ਪਰਦਾ ਪੈਣਾ ਮਤਲਬ ਅਕਲ ਮਾਰੀ ਜਾਣੀ, ਠੀਕ ਹੈ। ਆਪਾਂ ਆਮ ਹੀ ਘਰ ਦੇ ਕਹਿ ਦਿੰਦੇ ਇਹਦੀ ਅਕਲ ਤੇ ਪਰਦਾ ਪਿਆ ਹੋਇਆ, ਇਹਨੂੰ ਇਹ ਇਹਨੂੰ ਜਮਾ ਹੀ ਨਹੀਂ ਪਤਾ ਵੀ ਕੋਈ ਰਿਸ਼ਤੇਦਾਰ ਘਰੇ ਆਇਆ ਜਾਂ ਨਹੀਂ ਆਇਆ, ਇਹ ਉੱਠਦਾ ਬੈਠਦਾ ਵੀ ਨਹੀਂ ਦੇਖਦਾ, ਅਕਲ ਤੇ ਪਰਦਾ ਪਿਆ ਇਹਦੇ। ਇਹੋ ਜਿਹੀ ਆਮ ਹੀ ਸੁਣ ਸੁਣਨ ਨੂੰ ਮਿਲ ਜਾਂਦੀ ਹੈ ਨਾ, ਕੁਛ ਮੁਹਾਵਰੇ ਤਾਂ ਘਰਦਿਆਂ ਨਹੀਂ ਸਿਖਾਦੇ ਆਪਾਂ ਨੂੰ। ਚਲੋ, ਉਂਗਲ ਕਰਨਾ, ਉਂਗਲ ਕਰਨਾ ਦੋਸ਼ ਲਗਾਉਣਾ ਜਾਂ ਦੋਸ਼ ਦੇਣਾ ਜਾਂ ਉਂਗਲ ਕਰਨਾ।
ਕਹਿੰਦੇ ਸੱਥ ਵਿੱਚ ਬੈਠੇ ਭੋਲੇ ਨੇ ਬਿਨਾਂ ਗੱਲ ਤੋਂ ਹੀ, ਬਿਨਾਂ ਗੱਲ ਤੋਂ ਹੀ ਬਲਵਿੰਦਰ ਵੱਲ ਉਂਗਲ ਕਰਤੀ, ਮਤਲਬ ਦੋਸ਼ ਲਗਾਤਾ ਬਿਨਾਂ ਗੱਲ ਤੋਂ ਹੀ, ਹਨਾ। ਉਂਗਲ ਕਰਨੀ ਮਤਲਬ ਦੋਸ਼ ਲਗਾਉਣਾ। ਅੱਜ ਕੱਲ੍ਹ ਉਂਗਲ ਕਰਨ ਵਾਲੇ ਬਹੁਤ ਹੁੰਦੇ ਨੇ, ਹੈਂ, ਦੋਸ਼ ਲਗਾਉਣ ਵਾਲੇ ਬਹੁਤ ਹੁੰਦੇ ਨੇ, ਠੀਕ ਹੈ, ਕਲੀਅਰ ਹੈ। ਸਪੋਰਟਸ ਪਰਸਨ ਲਈ ਕਿੰਨੇ ਨੰਬਰ ਚਾਹੀਦੇ ਹੈ ਪੇਪਰ ਪਾਸ ਲਈ ਰਾਜੇ? ਲੇਕਿਨ ਉਹੀ ਪੁੱਛ ਰਿਹਾ ਮੈਂ, ਕਿਹੜੇ ਪੇਪਰ ਦੀ ਗੱਲ ਕਰ ਰਹੇ ਹੋ? ਪੇਪਰ ਅਲੱਗ-ਅਲੱਗ ਹੈ ਨਾ, ਪੀਸੀਐਸ ਦੀ ਗੱਲ ਕਰ ਰਹੇ ਹੋ, ਕਿਹਦੀ ਗੱਲ ਕਰ ਰਹੇ ਹੋ? ਉਬਾਲ ਉੱਠਣਾ, ਉਬਾਲ ਉੱਠਣਾ, ਜੋਸ਼ ਆਣਾ। ਹੁਣ ਦੇਖੋ ਜਿਵੇਂ ਪੀਸੀਐਸ ਦੀ ਭਰਤੀ ਆਈ ਹੈਂ ਜੀ, ਵਿਦਿਆਰਥੀਆਂ 'ਚ ਤਾਂ ਉਬਾਲ ਉੱਠਿਆ ਹੀ ਉੱਠਿਆ, ਸਾਰੇ ਚੈਨਲ ਵਾਲੇ ਅਧਿਆਪਕਾਂ 'ਚ ਵੀ ਉਬਾਲ ਉੱਠ ਗਿਆ ਕਿ ਪਾਸ ਕਰਾਉਣਾ ਹੀ ਕਰਾਉਣਾ। ਹਰ ਇੱਕ ਨੂੰ ਐਂ ਹੀ ਹੈ ਕਿ ਹੁਣ ਸਾਡਾ ਰਿਜ਼ਲਟ ਵਧੀਆ ਆਵੇ। ਮੈਂ ਤਾਂ ਕਹਿੰਦਾ ਕੰਪੀਟੀਸ਼ਨ ਬਣਨਾ ਚਾਹੀਦਾ ਇਹ, ਹਨਾ। ਤੁਸੀਂ ਪੜ੍ਹਾ ਰਹੇ ਹੋ, ਅਸੀਂ ਉਸ ਤੋਂ ਵੱਧ ਵਧੀਆ ਪੜ੍ਹਾਵਾਂਗੇ, ਅਸੀਂ ਪੜ੍ਹਾਵਾਂਗੇ, ਤੁਸੀਂ ਉਸ ਤੋਂ ਵੱਧ ਵਧੀਆ ਪੜ੍ਹਾਓ। ਕੰਪੀਟੀਸ਼ਨ ਬਣਾ ਬਣਨਾ ਚਾਹੀਦਾ ਹੀ ਚਾਹੀਦਾ ਹੈ ਤਾਂ ਕਿ ਵੱਧ ਤੋਂ ਵੱਧ ਬੱਚਿਆਂ ਦਾ ਘਰੇ ਬੈਠੇ ਹੀ ਫਾਇਦਾ ਹੋ ਜੇ। ਇਹ ਕੰਪੀਟੀਸ਼ਨ ਚਾਹੀਦਾ ਹੀ ਹੈ। ਉਬਾਲ ਉੱਠਣਾ ਜਿਹਨੂੰ ਕਹਿੰਦੇ ਆ, ਭਰਤੀ ਦੇ ਕੇ ਕਹਿੰਦੇ ਉਬਾਲ ਉੱਠ ਗਿਆ। ਹੁਣ ਤੁਹਾਡੇ 'ਚ ਵੀ ਉਬਾਲ ਉੱਠ ਗਿਆ ਕਿ ਇਸ ਵਾਰੀ ਕਲੀਅਰ ਕਰਨਾ ਹੀ ਕਰਨਾ ਹੈ ਨਾ। ਜਿਵੇਂ ਮਰਜ਼ੀ ਵਾਕ ਬਣਾਈਓ, ਕੋਈ ਦਿੱਕਤ ਦਾ ਗੱਲ ਨਹੀਂ, ਤੁਹਾਡੇ ਆਸ-ਪਾਸ ਦੀਆਂ ਗੱਲਾਂ ਬਾਤਾਂ ਤੋਂ ਹੀ ਵਾਕ ਬਣ ਜਾਣੇ, ਠੀਕ ਹੈ, ਕਲੀਅਰ ਹੈ। ਪੀਸੀਐਸ ਸਪੋਰਟਸ, ਦੇਖੋ ਮੈਂ ਇੱਕ ਗੱਲ ਦੱਸ ਦਿੰਦਾ ਰਾਜੇ, ਯਾਦ ਰੱਖਣਾ ਹੈ, ਕਦੇ ਵੀ ਨਾ ਕੋਈ ਵੀ ਕੈਟਾਗਰੀ ਹੈ, ਚਾਹੇ ਕੋਈ ਐਸਸੀ ਕੈਟਾਗਰੀ ਹੈ, ਆਰ ਓ ਦੇ ਵਿੱਚ ਹੈ, ਲੜਕੀਆਂ ਦੀ ਕੈਟਾਗਰੀ ਹੈ, ਐਮ ਬੀ ਦੇ ਵਿੱਚ ਹੈ, ਬੀ ਸੀ ਦੇ ਵਿੱਚ ਹੈ, ਸਪੋਰਟਸ ਹੈ, ਫਰੀਡਮ ਫਾਈਟਰ ਹੈ, ਕਦੇ ਵੀ ਮੈਰਿਟ ਆਪਾਂ ਨਹੀਂ ਦੱਸ ਸਕਦੇ ਵੀ ਪਹਿਲਾ ਪੇਪਰ ਤੋਂ ਵੀ ਕਿੰਨੇ ਨੰਬਰ ਲੈਣੇ ਜ਼ਰੂਰੀ ਹੈ। ਹੁਣ ਮੰਨ ਲਓ ਰਾਜੇ ਜੇ ਪੀਸੀਐਸ ਦਾ ਜਿਹੜਾ ਪੇਪਰ ਹੈ ਜੇ ਉਹ ਸੌਖਾ ਆ ਗਿਆ, ਮਤਲਬ ਬਾਹਲਾ ਹੀ ਸੌਖਾ ਆ ਗਿਆ, ਤਾਂ ਇਹ ਮੈਰਿਟ ਜ਼ਿਆਦਾ ਚਲੀ ਜਾਊਗੀ। ਜੇ ਇਹੀ ਪੇਪਰ ਬਾਹਲਾ ਔਖਾ ਆ ਗਿਆ ਤਾਂ ਹੋ ਸਕਦਾ ਹੈ, ਪਰ ਇੰਨਾ ਹੈ ਵੀ ਤੁਹਾਡੀ ਜਿਹੜੀ ਮੈਰਿਟ ਹੈ ਸਪੋਰਟਸ ਪਰਸਨ ਵਾਲਿਆਂ ਦੀ ਉਹ ਘੱਟ ਹੀ ਜਾਂਦੀ ਹੈ ਕੰਪੈਰੀਜ਼ਨ ਐਸਸੀ, ਬੀਸੀ ਤੇ ਜਨਰਲ। ਐਸਸੀ ਦੀ ਐਸਸੀ ਦੇ ਨਾਲ ਮਿਲ ਜੁ ਮਿਲ ਜੁਲ ਸਕਦੀ ਹੈ, ਕਾਰਨ ਇਹ ਕਿਉਂਕਿ ਸਪੋਰਟਸ ਪਰਸਨ ਸਾਰੇ ਨਹੀਂ ਹੈਗੇ, ਠੀਕ ਹੈ, ਪਰ ਤੁਹਾਡਾ ਜਿਹੜੇ ਸਪੋਰਟਸ ਪਰਸਨ ਹੋਣਗੇ ਉਹਨਾਂ 'ਚ ਤਾਂ ਮੁਕਾਬਲਾ ਹੋਏਗਾ ਹੀ ਹੋਏਗਾ, ਹਨਾ, ਉਹਨਾਂ 'ਚ ਤਾਂ ਮੁਕਾਬਲਾ ਹੋਏਗਾ ਹੋਏਗਾ। ਇੰਨਾ ਹੈ ਜੇ ਜਨਰਲ ਦੀ ਜਿੰਨੀ ਜਾ ਰਹੀ ਹੈ, ਬੀਸੀ ਦੀ ਜਿੰਨੀ ਜਾ ਰਹੀ ਹੈ, ਉਸ ਤੋਂ ਘੱਟ ਹੀ ਨੰਬਰ ਲੈਣੇ, ਇਹ ਫਾਇਦਾ ਹੋ ਜਾਏਗਾ। ਪਰ ਆਪਾਂ ਪਹਿਲਾਂ ਨਹੀਂ ਦੱਸ ਸਕਦੇ ਨਾ, ਪੇਪਰ ਤੋਂ ਪਹਿਲਾਂ ਨਹੀਂ ਦੱਸ ਸਕਦੇ ਕਿੰਨੀ ਮੈਰਿਟ ਜਾਊਗੀ, ਠੀਕ ਹੈ। ਹਾਂ, ਇੰਨਾ ਜ਼ਰੂਰ ਯਾਦ ਰੱਖਣਾ। ਰੰਗ ਉੱਡ ਜਾਣਾ, ਘਬਰਾ ਜਾਣਾ। ਕਹਿੰਦੇ ਪੇਪਰ ਦੇ ਵਿੱਚ ਇਹੋ ਜਿਹੇ ਕੁਐਸਚਨ ਆਏ, ਮੇਰੇ ਤਾਂ ਰੰਗ ਹੀ ਉੱਡ ਗਏ, ਮਤਲਬ ਮਤਲਬ ਮੈਂ ਘਬਰਾ ਗਿਆ, ਇਹਦਾ ਮਤਲਬ ਹੁੰਦਾ ਘਬਰਾ ਜਾਣਾ, ਠੀਕ ਹੈ, ਕਲੀਅਰ ਹੈ। ਚਲੋ ਅੱਗੇ ਚੱਲੀਏ। ਉਸ ਤੋਂ ਬਾਅਦ ਰਾਈ ਦਾ ਪਹਾੜ ਬਣਾਉਣਾ, ਗੱਲ ਵਧਾ ਕੇ ਕਰਨੀ। ਤਾਂ ਆਪਾਂ ਕਈ ਵਾਰ ਕਹਿ ਦਿੰਦੇ ਹਾਂ ਵੀ ਦੇਖ ਸਿੱਧੀ ਜਿਹੀ ਗੱਲ ਹੈ, ਮੈਨੂੰ ਜਿਹੜੀ ਮੇਨ ਗੱਲ ਆ ਉਹ ਦੱਸ, ਐਵੇਂ ਰਾਹ ਦਾ ਪਹਾੜ ਨਾ ਬਣਾ। ਔਰ ਕੋਸ਼ਿਸ਼ ਕਰਨਾ ਰਾਜੇ, ਮੈਂ ਜਿਵੇਂ ਮੇਨ ਸ਼ਬਦ ਬੋਲ ਗਿਆ, ਯਾਦ ਰੱਖਿਓ, ਜਾਣ ਕੇ ਬੋਲਿਆ ਤੁਹਾਨੂੰ ਦੱਸਣ ਵਾਸਤੇ। ਪੰਜਾਬੀ ਦੇ ਵਿੱਚ ਜਦੋਂ ਵੀ ਤੁਸੀਂ ਉੱਥੇ ਲਿਖੋਗੇ ਸਾਰੇ ਸ਼ਬਦ ਪੰਜਾਬੀ ਦੇ ਹੀ ਹੋਣੇ ਚਾਹੀਦੇ ਆ, ਠੀਕ ਹੈ। ਵਾਕ ਉਹ ਬਣਾਇਓ ਜਿਹ 'ਚ ਅੰਗਰੇਜ਼ੀ ਵਾਲਾ ਸ਼ਬਦ ਨਾ ਆਉਂਦਾ ਹੋਵੇ। ਰਾਈ ਦਾ ਪਹਾੜ ਬਣਾਉਣਾ, ਹਨਾ, ਜਿਵੇਂ ਮਰਜ਼ੀ ਜੋ ਮਰਜ਼ੀ ਕਹਿ ਦੋ, ਕਹਿ ਦੋ ਕਿ ਮਾਸੀ ਕੋਲ ਮੈਂ ਜਦ ਮਰਜ਼ੀ ਬੈਠ ਜਾ, ਮਾਸੀ ਹਰ ਗੱਲ ਨੂੰ ਰਾਈ ਦਾ ਪਹਾੜ ਬਣਾ ਲੈਂਦੀ ਹੈ, ਬਸ ਐਂ ਲਿਖ ਦੋ, ਠੀਕ ਹੈ, ਸਾਰੇ ਸ਼ਬਦ ਹੀ ਉਹਦੇ 'ਚ ਆ ਗਏ। ਲਾਜ ਰੱਖਣੀ, ਇੱਜ਼ਤ ਰੱਖਣੀ, ਲਾਜ ਰੱਖਣੀ, ਇੱਜ਼ਤ ਰੱਖਣੀ, ਠੀਕ ਹੈ। ਤਾਂ ਲਓ ਵੀ ਹੁਣ ਇਹ ਤੁਹਾਡੇ ਹੱਥ 'ਚ ਲਾਜ ਹੈ ਸਾਰੀ ਮੇਰੀ ਪੰਜਾਬੀ ਦੀ ਹੈ। ਪੇਪਰ ਦੇ ਵਿੱਚ ਵਧੀਆ ਵਧੀਆ ਨੰਬਰ ਲੈ ਕੇ ਆਣੇ ਆ, ਤੁਹਾਡੇ ਹੱਥ ਮੇਰੀ ਲਾਜ ਹੈ, ਇੱਜ਼ਤ ਹੈ, ਐ ਸਮਝ ਲਓ, ਠੀਕ ਹੈ, ਕਲੀਅਰ ਹੈ। ਲਾਜ ਰੱਖਣੀ, ਇੱਜ਼ਤ ਰੱਖਣੀ। ਚਲੋ ਅੱਜ ਕੱਲ੍ਹ ਦੇ ਨੌਜਵਾਨਾਂ ਨੂੰ, ਮੁੰਡੇ ਕੁੜੀਆਂ ਨੂੰ ਆਪਣੇ ਮਾਤਾ ਪਿਤਾ ਦੀ ਲਾਜ ਰੱਖਣੀ ਚਾਹੀਦੀ ਹੈ। ਕੋਈ ਇਹੋ ਜਿਹੇ ਕੰਮ ਨਹੀਂ ਕਰਨੇ ਚਾਹੀਦੇ ਕਿ ਉਹਨਾਂ ਦੀ ਲਾਜ ਨੂੰ ਦਾਗ ਲੱਗੇ ਹੈ। ਹੱਥ ਵਟਾਉਣਾ, ਸਹਾਇਤਾ ਕਰਨੀ। ਜਿਹੜੇ ਵਿਦਿਆਰਥੀ, ਵਿਦਿਆਰਥੀ ਵੀ ਨਹੀਂ ਕਹਾਂਗੇ, ਜਿਹੜੇ ਬੱਚੇ ਆਪਣੇ ਮਾਤਾ ਪਿਤਾ ਦੇ ਕੰਮਾਂ ਵਿੱਚ ਹੱਥ ਵਟਾਉਂਦੇ ਨੇ, ਉਹ ਬੱਚੇ ਤੇ ਹਮੇਸ਼ਾ ਪ੍ਰਮਾਤਮਾ ਦੀ ਕਿਰਪਾ ਰਹਿੰਦੀ ਹੈ, ਹੈਨਾ। ਆਪਾਂ ਇੱਕ ਵੈਸੇ ਵਾਕ ਬਣਾਤਾ, ਮਤਲਬ ਹੱਥ ਵਟਾਉਣ ਦਾ ਮਤਲਬ ਸਹਾਇਤਾ ਕਰਨੀ, ਜਿਹੜੇ ਆਪਣੇ ਮਾਤਾ ਪਿਤਾ ਦੀ ਸਹਾਇਤਾ ਕਰਦੇ ਆ। ਕਈ ਵਾਰ ਹੁੰਦਾ ਨਾ, ਬਾਪੂ ਵਿਚਾਰਾ ਮਸਾਂ ਮਿਹਨਤ ਨਾਲ ਕਮਾ ਰਿਹਾ ਤੇ ਮੁੰਡਾ ਬੁਲਟ ਤੇ ਘੁੰਮ ਰਿਹਾ, ਹਨਾ। ਚਲੋ ਘੁੰਮ ਸਕਦਾ, ਉਹਦੀ ਉਮਰ ਹੈਗੀ ਹੈ, ਪਰ ਬਾਪੂ ਦੀ ਵੀ ਨਾਲ ਨਾਲ ਸਹਾਇਤਾ ਹੋ ਜੇ ਤਾਂ ਜ਼ਿਆਦਾ ਵਧੀਆ, ਹਨਾ। ਕੀ ਪਤਾ ਫਿਰ ਬੁਲਟ ਤੋਂ ਗੱਡੀ ਤੇ ਆ ਜਾਏ ਅਗਲਾ। ਹੱਥ ਮਲਣਾ, ਪਛਤਾਉਣਾ। ਹੱਥ ਮਲਣਾ, ਪਛਤਾਉਣਾ। ਜੋ ਸਹੀ ਸਮਾਂ ਹੈ ਉਹ ਸਮੇਂ ਨੂੰ ਸੰਭਾਲ ਲਓ, ਬਾਅਦ ਵਿੱਚ ਹੱਥ ਮਲਣ ਤੋਂ ਬਿਨਾਂ ਕੁਛ ਨਹੀਂ ਰਹਿਣਾ, ਯਾਨੀ ਕਿ ਪਛਤਾਵੇ ਤੋਂ ਬਿਨਾਂ ਕੁਛ ਨਹੀਂ ਰਹਿਣਾ। ਪਛਤਾਉਣਾ ਇਹਦਾ ਮਤਲਬ, ਹੱਥ ਮਲਣਾ ਮਤਲਬ ਪਛਤਾਉਣਾ। ਠੀਕ ਹੈ, ਕਲੀਅਰ ਹੈ? ਚਲੋ, ਘੱਟ ਤੋਂ ਘੱਟ ਕਿੰਨੇ ਨੰਬਰ? ਰਾਜੇ ਤੁਸੀਂ ਤਾਂ, ਮੈਂ ਤੁਹਾਨੂੰ ਦੱਸਿਆ ਨਾ, ਘੱਟ ਤੋਂ ਘੱਟ ਨਹੀਂ ਦੱਸ ਸਕਦੇ ਆਪਾਂ ਪੇਪਰ ਜਿੰਨਾ। ਦੇਖੋ ਮੈਂ ਕੀ ਕੋਈ ਵੀ ਨਹੀਂ ਦੱਸਦਾ, ਤੁਸੀਂ ਪੁਰਾਣੀ ਕੱਢ ਲਓ, ਠੀਕ ਹੈ। ਹੁਣ ਦੇਖੋ, ਹੁਣ ਪੈਟਰਨ ਵੀ ਚੇਂਜ ਹੋਇਆ ਰਾਜੇ। ਪਹਿਲਾਂ ਮੈਰਿਟ ਜਾਂਦੀ ਸੀਗੀ ਸੀ ਸੈਟ ਪੇਪਰ ਦੀ ਤੇ ਮੇਨ ਪੇਪਰ ਦੀ ਜੋੜ ਕੇ ਚਾਰ ਸੌ ਨੰਬਰ 'ਚ, ਹੁਣ ਤਾਂ ਜਾਣੀ ਜੀ ਕੇ ਜੀ ਐਸ ਦੀ ਹੈ। ਜੇ ਜੀ ਕੇ ਜੀ ਐਸ ਦੀ ਮੰਨ ਲਓ, ਜੇ ਆਪਾਂ ਜਰਨਲ ਦੀ ਸੱਠ ਕਹਿ ਰਹੇ ਹਾਂ ਗਈ ਹੈ, ਤਾਂ ਹੋ ਸਕਦਾ ਹੈ ਤੁਹਾਨੂੰ ਤੁਹਾਡੀ ਪੰਜਾਹ ਦੀ ਚਲੀ ਜਾਵੇ, ਠੀਕ ਹੈ, ਇਹ ਚੀਜ਼ ਹੈ। ਜੇ ਮੰਨ ਲਓ ਇਹਨਾਂ ਦੀ ਸੱਤਰ ਗਈ ਹੈ, ਜਨਰਲ ਕੈਟਾਗਰੀ ਦੀ ਸੱਤਰ ਗਈ ਹੈ, ਹੋ ਸਕਦਾ ਤੁਹਾਨੂੰ ਸੱਠ ਲੈਣੇ ਪੈਣ। ਹੁਣ ਇਹ ਦਸ ਨੰਬਰ ਦਾ ਹੀ ਗੈਪ ਨਾ ਰੱਖ ਲਿਓ, ਇੱਕ ਅੰਦਾਜ਼ਾ ਹੈ ਬਸ ਮੇਰਾ ਕਿ ਬਾਕੀ ਜਨਰਲ ਦੀ ਹਮੇਸ਼ਾ ਸਾਰੀ ਮੈਰਿਟ ਸਾਰੀ ਕੈਟਾਗਰੀ ਦੀ ਜਨਰਲ ਕੈਟਾਗਰੀ ਤੋਂ ਘੱਟ ਹੀ ਹੁੰਦੀ ਹੈ, ਕਿਉਂਕਿ ਜਨਰਲ 'ਚ ਨਾ ਫਿਰ ਸਾਰੇ ਹੀ ਕਾਊਂਟ ਹੁੰਦੇ ਆ। ਮੰਨ ਲਓ ਜਿਵੇਂ ਹੁਣ ਸਪੋਰਟਸ ਪਰਸਨ ਵਾਲੇ, ਅਗਰ ਮੰਨ ਲਓ ਤੁਸੀਂ ਸੌ ਜਣੇ ਹੋ, ਤਾਂ ਹੋ ਸਕਦਾ ਸੌ ਦੇ ਵਿੱਚੋਂ ਤੀਹ ਜਣਿਆਂ ਨੇ ਨੰਬਰ ਹੀ ਇੰਨੇ ਲੈ ਲਏ ਕਿ ਜਨਰਲ ਕੈਟਾਗਰੀ ਵਾਲੀ ਲਿਸਟ 'ਚ ਹੀ ਨਾਮ ਆ ਗਿਆ ਉਹਨਾਂ ਦਾ, ਤਾਂ ਤੁਹਾਨੂੰ ਜਿਹੜੇ ਸੱਤਰ ਬਚ ਗਏ ਹੋ, ਤੁਹਾਡੀ ਮੈਰਿਟ ਆਪਣੇ ਆਪ ਹੀ ਘੱਟ ਜਾਏਗੀ। ਠੀਕ ਹੈ, ਕਲੀਅਰ ਹੈ? ਤੁਸੀਂ ਫਿਰ ਵੀ ਮੈਂ ਤੁਹਾਨੂੰ ਇਹ ਕਹਿ ਦਿੰਦਾ, ਜੇ ਜ਼ਿਆਦਾ ਹੀ ਤੁਹਾਨੂੰ ਲੱਗ ਰਿਹਾ ਵੀ ਆਨਸਰ ਨਹੀਂ ਮਿਲਿਆ, ਮੈਂ ਤੁਹਾਨੂੰ ਇੰਨਾ ਕਹਿ ਦਿੰਦਾ, ਤੁਸੀਂ ਪੰਜਾਹ ਪਲੱਸ ਬਸ ਨੰਬਰ ਰੱਖਿਓ ਆਪਦੇ, ਪੰਜਾਹ ਪਲੱਸ, ਪੰਜਾਹ ਪਰਸੈਂਟ ਪਲੱਸ, ਪੰਜਾਹ ਪਰਸੈਂਟ, ਠੀਕ ਹੈ, ਕਿਤੇ ਦੋ ਸੌ ਚ ਪੰਜਾਹ ਸਮਝੋ, ਪੰਜਾਹ ਪਰਸੈਂਟ ਮਤਲਬ ਸੌ ਪਲੱਸ ਨੰਬਰ ਆਪਣੇ ਰੱਖ ਲਿਓ ਤੁਸੀਂ ਬਸ, ਠੀਕ ਹੈ, ਦੋ ਸੌ ਦੇ ਵਿੱਚੋਂ। ਜੇ ਪੇਪਰ ਤੁਹਾਨੂੰ ਲੱਗਦਾ ਵੀ ਸੌਖਾ ਆ ਗਿਆ, ਪੜ੍ਹ ਕੇ ਤੁਹਾਨੂੰ ਪਤਾ ਲੱਗਿਆ ਵੀ ਪੇਪਰ ਤਾਂ ਸੌਖਾ ਹੀ ਹੈ, ਫਿਰ ਐਂ ਸਮਝ ਲਓ ਵੀ ਇਹ ਸੌ ਤੋਂ ਵਧੇਗੀ। ਹੱਥ ਵਟਾਉਣਾ ਹੋ ਗਿਆ ਸਾਰਾ। ਹੱਥ ਅੱਡਣਾ, ਮੰਗਣਾ। ਦੇਖੋ ਸਾਨੂੰ ਮਿਹਨਤ ਕਰਨੀ ਚਾਹੀਦੀ ਹੈ, ਕਿਸੇ ਦੇ ਅੱਗੇ ਹੱਥ ਨਹੀਂ ਅੱਡਣਾ ਚਾਹੀਦਾ, ਮਤਲਬ ਕਿਸੇ ਦੇ ਅੱਗੇ ਮੰਗਣਾ ਨਹੀਂ ਚਾਹੀਦਾ, ਸਾਨੂੰ ਖੁਦ ਨੂੰ ਮਿਹਨਤ ਕਰਨੀ ਚਾਹੀਦੀ ਹੈ। ਠੀਕ ਹੈ, ਕਲੀਅਰ ਹੈ? ਕੰਨ ਭਰਨਾ, ਕੰਨ ਭਰਨਾ, ਚੁਗਲੀਆਂ ਕਰਨੀਆਂ। ਕਹਿੰਦੇ ਇਹਦਾ ਤਾਂ ਕੰਮ ਹੀ ਹੈ, ਸਾਰਾ ਦਿਨ ਕੰਨ ਭਰਨਾ, ਹਨਾ, ਇਹਦਾ ਤਾਂ ਕੰਮ ਹੀ ਹੈ ਸਾਰਾ ਦਿਨ ਕੰਨ ਭਰਨਾ, ਮਤਲਬ ਚੁਗਲੀਆਂ ਕਰਨਾ। ਜਿਵੇਂ ਮਰਜ਼ੀ ਵਾਕ ਬਣਾ ਦਿਓ, ਕੋਈ ਦਿੱਕਤ ਵਾਲੀ ਗੱਲ ਨਹੀਂ, ਬਸ ਅਰਥ ਜ਼ਰੂਰ ਸਪਸ਼ਟ ਕਰ ਦਿਓ। ਕੀਤਾ ਜਾਣਨਾ, ਅਹਿਸਾਨਮੰਦ ਹੋਣਾ। ਜਦੋਂ ਸਾਡੇ ਲਈ ਕੋਈ ਕੁਝ ਕਰਦਾ ਹੈ ਤਾਂ ਸਾਨੂੰ ਉਹਦਾ ਕੀਤਾ ਜਾਣਨਾ ਚਾਹੀਦਾ ਹੈ, ਸਾਨੂੰ ਉਹਦਾ ਅਹਿਸਾਨਮੰਦ ਹੋਣਾ ਚਾਹੀਦਾ ਕਿ ਹਾਂ ਬਈ ਇਹਨੇ ਮੇਰੇ ਲਈ ਆਹ ਕੀਤਾ। ਲੇਕਿਨ ਅੱਜ ਦਾ ਜ਼ਮਾਨਾ ਇਹੋ ਜਿਹਾ, ਲੋਕ ਕੀਤਾ ਨਹੀਂ ਜਾਣਦੇ ਕਿਸੇ ਦੇ, ਅਕਿਰਤਘਣ ਬਣੇ ਹੋਏ ਨੇ ਲੋਕ। ਕੀਤਾ ਜਾਣਨ ਵਾਲੇ ਨੂੰ ਕ੍ਰਿਤਘਣ ਕਹਿੰਦੇ ਨੇ, ਜੋ ਕਿਸੇ ਦੀ ਕੀਤੀ ਨੇਕੀ ਜਾਣਦਾ ਹੈ ਵੀ ਹਾਂ ਇਹਨੇ ਮੇਰੇ ਲਈ ਕੁਝ ਕੀਤਾ ਹੈ। ਭਾਵੇਂ ਕਈ ਵਾਰ ਕੀ ਹੁੰਦਾ, ਬੰਦਾ ਨਾ ਕਿਸੇ ਦੇ ਵਾਸਤੇ ਕਿਸੇ ਦੇ ਵਾਸਤੇ ਇੱਕ ਛੋਟਾ ਜਿਹਾ ਹੀ ਕੰਮ ਕਰਦਾ ਆਪਦੇ ਆਪ 'ਚ, ਪਰ ਉਹ ਉਸ ਬੰਦੇ ਲਈ ਸ਼ਾਇਦ ਬਹੁਤ ਵੱਡਾ ਕੰਮ ਹੁੰਦਾ ਹੈ, ਹਨਾ। ਤੇ ਇਹੋ ਜਿਹੇ ਬੰਦਿਆਂ ਦਾ ਅਹਿਸਾਨਮੰਦ ਰਹਿਣਾ ਵੀ ਚਾਹੀਦਾ ਹੈ, ਕ੍ਰਿਤਘਣ ਬਣਨਾ ਚਾਹੀਦਾ ਹੈ, ਆਕਿਰਤਘਣ ਨਹੀਂ ਬਣਨਾ ਚਾਹੀਦਾ। ਆਕਿਰਤਘਣ ਉਹ ਹੁੰਦਾ ਹੈ ਜੋ ਕਿਸੇ ਦੀ ਕੀਤੀ ਨੇਕੀ ਨਹੀਂ ਜਾਣਦਾ, ਵੀ ਇਹਨੇ ਮੇਰੇ ਲਈ ਕੀ ਕੀਤਾ, ਹਨਾ। ਨਾਨਕੇ ਵਾਲਿਆਂ ਨਾਨਕੇ ਵਾਲੇ ਹਮੇਸ਼ਾ ਹੀ ਮਦਦ ਕਰਦੇ ਨੇ, ਹਨਾ, ਮੋਸਟਲੀ ਸਭ ਦੇ ਨਾਨਕੇ ਵਾਲੇ ਮਦਦ ਕਰਦੇ ਨੇ, ਤੇ ਨਾਨਕੇ ਵਾਲਿਆਂ ਦੇ ਲਈ ਆਪਾਂ ਕ੍ਰਿਤਘਣ ਰਹਿਣਾ ਹੈ, ਅਕਿਰਤਘਣ ਨਹੀਂ ਬਣਨਾ। ਕੀਤਾ ਜਾਣਨਾ ਚਾਹੀਦਾ ਸਾਨੂੰ ਨਾਨਕੇ ਵਾਲਿਆਂ ਦਾ, ਕਿਉਂ? ਅਹਿਸਾਨਮੰਦ ਹੋਣਾ ਚਾਹੀਦਾ ਸਾਨੂੰ, ਕਿਉਂਕਿ ਉਹ ਹਰ ਵੇਲੇ ਮਦਦ ਲਈ ਤਿਆਰ ਰਹਿੰਦੇ ਨੇ। ਚਲੋ ਲਓ ਵੀ ਰਾਜੇ, ਅੱਜ ਆਪਾਂ ਵੀਹ ਕੀਤੇ ਹੈ, ਤੁਹਾਨੂੰ ਮੁਹਾਵਰੇ ਕਰਵਾਏ ਹੈ, ਅਰਥ ਦੇਤੇ ਹੈ, ਅਰਥ ਦੇ ਕੇ ਵਾਕ ਬਣਾਏ ਹੈ, ਪਰ ਲਿਖੇ ਨਹੀਂ ਹੈ। ਪਹਿਲਾਂ ਤਾਂ ਇਹ ਦੱਸ ਦਿਓ ਕਿ ਆਪਾਂ ਸੈਸ਼ਨ ਪਸੰਦ ਆਇਆ? ਅਗਰ ਆਇਆ ਹੈ ਤਾਂ ਕੋਈ ਗੱਲ ਨਹੀਂ ਰਾਜੇ, ਹੁਣ ਦੇਖੋ ਕਿੰਨੇ ਤੇਰਾਂ ਮਿੰਟ ਦੀ ਕਲਾਸ ਹੋਈ ਹੈ, ਆਪਾਂ ਡੇਲੀ ਕਰ ਲਿਆ ਕਰਾਂਗੇ, ਭਾਵੇਂ ਦਸ ਮਿੰਟ ਦੀ ਕਲਾਸ ਹੀ ਹੋ ਜੇ, ਭਾਵੇਂ ਦਸ ਹੀ ਕਰ ਲਈਏ, ਕੋਈ ਚੱਕਰ ਨਹੀਂ ਹੈ, ਕਿਉਂਕਿ ਪ੍ਰੀਲਿਮਸ ਐਗਜ਼ਾਮ ਦੇ ਵਿੱਚ ਤੁਹਾਨੂੰ ਅਖਾਣ ਮੁਹਾਵਰੇ ਆਣੇ ਆ। ਮੁਹਾਵਰੇ ਅਖਾਣ ਹੋ ਸਕਦਾ ਆਪਾਂ ਮਿਕਸ ਕਰਕੇ ਲਿਆਈਏ, ਪੰਦਰਾਂ ਮਿੰਟ ਦਾ ਹੀ ਰੱਖ ਦਈਏ ਚਾਹੇ ਤਾਂ, ਠੀਕ ਹੈ। ਜੇ ਤਾਂ ਤੁਹਾਨੂੰ ਪਸੰਦ ਆਇਆ ਤਾਂ ਇੱਕ ਵਾਰੀ ਕਮੈਂਟ ਬਾਕਸ 'ਚ, ਹੁਣ ਨਹੀਂ ਜਦੋਂ ਕਲਾਸ ਖਤਮ ਹੋਏਗੀ, ਕਮੈਂਟ ਬਾਕਸ ਦੇ ਵਿੱਚ ਲਿਖ ਦੇਣਾ ਕਿ ਡੇਲੀ, ਤਾਂ ਇਹਦਾ ਮਤਲਬ ਫਿਰ ਆਪਣਾ ਡੇਲੀ ਸੈਸ਼ਨ ਆ ਜਾਇਆ ਕਰੇਗਾ। ਠੀਕ ਹੈ ਬਈ, ਕਲੀਅਰ ਹੈ? ਮੈਂ ਗੱਲ ਕਰ ਲੂੰਗਾ ਵੀ ਇਹ ਦੇਖੋ ਬੱਚੇ ਕਹਿ ਰਹੇ ਜੀ ਡੇਲੀ ਲਗਾਉਣ ਲਈ, ਮੈਨੂੰ ਤਾਂ ਦਸ ਪੰਦਰਾਂ ਮਿੰਟ ਦਿਓ, ਠੀਕ ਹੈ। ਔਰ ਉਹਦੇ ਨਾਲ ਪ੍ਰੀਲਿਮਸ 'ਚ ਤਾਂ ਫਾਇਦਾ ਹੋਏਗਾ ਹੋਏਗਾ, ਮੇਨਸ 'ਚ ਵੀ ਵੋਕੈਬ ਆਣੀ ਹੈ, ਵੋਕੈਬ 'ਚ ਜਿੰਨਾ ਜ਼ੋਰ ਹੁਣ ਤੋਂ ਦੇ ਦਾਂਗੇ ਨਾ ਫਾਇਦਾ ਹੀ ਫਾਇਦਾ ਹੈ। ਠੀਕ ਹੈ ਬਈ, ਕਲੀਅਰ ਹੈ? ਤਾਂ ਠੀਕ ਹੈ ਰਾਜੇ, ਫਿਰ ਦੇ ਦਿਓ ਇਜਾਜ਼ਤ ਮੈਨੂੰ ਅੱਜ ਦੇ ਲਈ ਇੰਨਾ ਹੀ। ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ, ਤੇ ਬਸ ਇਸੇ ਤਰੀਕੇ ਨਾਲ ਬਣੇ ਰਿਹਾ ਕਰੋ ਮੇਰੇ ਨਾਲ ਪੰਜਾਬ ਅੱਡਾ ਚੌਵੀ ਸੱਤ ਦੇ ਇਸ YouTube channel ਤੇ। ਨਹੀਂ YouTube Punjab ਅੱਡਾ ਨਹੀਂ, punjab pcs adda two four seven, ਹੁਣ ਤਾਂ ਦੋ ਦੋ ਹੋ ਗਏ ਨਾ, ਤਾਂ ਮੈਨੂੰ ਵੀ ਉਲਝਣ ਪੈ ਜਾਂਦੀ। ਅੱਛਾ ਇੱਕ ਗੱਲ ਸੁਣੋ, ਇਹ ਨਾ ਸੋਚਣਾ ਕਿ ਸਰ ਉਹ ਸੌਖੇ ਜਿਹੇ ਲੈ ਕੇ ਆਏ ਤਾਂ ਸਾਨੂੰ ਦਸਵੀਂ 'ਚ ਹੀ ਆਉਂਦੇ ਸੀ। ਸਿਰਫ ਸੈਸ਼ਨ ਲਗਾ ਕੇ ਇਹ ਦੱਸ ਰਿਹਾ ਵੀ ਆਪਾਂ ਇੱਦਾਂ ਕਰਨੇ ਆ, ਹਾਲੇ ਤਾਂ ਔਖੇ ਔਖੇ ਵੀ ਆਣਗੇ। ਠੀਕ ਹੈ, ਓਕੇ ਰਾਜੇ, ਟੇਕ ਕੇਅਰ, ਬਾਏ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।